ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਕਿਸਾਨਾਂ ਨਾਲ ਬਹੁਤ ਵੱਡੀ ਇੱਕ ਬੇਸ਼ੱਕੀ ਕੀਤੀ ਜਾ ਰਹੀ ਆ, ਸ਼ਰੇਆਮ ਧੱਕਾ ਕਰ ਰਹੇ ਆ, ਕਿਸਾਨਾਂ ਦੇ ਡਾਂਗਾਂ ਮਾਰ ਰਹੇ ਆ ਜੋ ਆਪਣਾ ਪ੍ਰਸ਼ਾਸਨ, ਜੋ ਆਪਾਂ ਕਹਿ ਦਈਏ ਗੱਲ ਇਹ ਕਿਹਦੇ ਕਹਿਣ ਤੇ ਹੋ ਰਿਹਾ? ਸੀਐਮ ਭਗਵੰਤ ਮਾਨ ਦੇ, ਕਿਉਂਕਿ ਉਹਨੇ ਪਿਛਲੇ ਦਿਨਾਂ ਦੇ ਵਿੱਚ ਜੋ ਕਿਸਾਨਾਂ ਦੇ ਖਿਲਾਫ ਇੱਕ ਉਹਨਾਂ ਨੇ ਬਿਆਨ ਦਿੱਤੇ ਗਏ ਸੀ, ਜਿਹਦੇ ਵਿੱਚ ਕਿਹਾ ਗਿਆ ਸੀ ਵੀ ਜੇ ਅਗਰ ਤੁਸੀਂ ਧਰਨੇ ਲਾਓਗੇ ਹੁਣ ਤੁਹਾਨੂੰ ਨਾ ਤਾਂ ਚੰਡੀਗੜ੍ਹ ਵੱਲ ਕੂਚ ਕਰਨ ਦਿੱਤਾ ਜਾਊ ਤੇ ਇਧਰੋਂ ਕੇਂਦਰ ਸਰਕਾਰ ਕਹਿੰਦੀ ਹੈ ਤੁਹਾਨੂੰ ਦਿੱਲੀ ਦੇ ਵਿੱਚ ਨਹੀਂ ਵੜਨ ਦਿੱਤਾ ਜਾਊਗਾ। ਤਾਂ ਇਹਦੇ ਵਿੱਚ ਹੁਣ ਦੋਨੇ ਸਰਕਾਰਾਂ ਨੇ ਇੱਕ ਠਾਣ ਲਈ ਗੱਲ, ਜਿਹਦੇ ਵਿੱਚ ਹੁਣ ਕਿਸਾਨਾਂ ਨਾਲ ਸ਼ਰੇਆਮ ਬਹੁਤ ਧੱਕਾ ਹੋ ਰਿਹਾ ਤੇ ਕਿਸਾਨਾਂ ਦੀਆਂ ਪੱਗਾਂ ਤੱਕ ਲਾਥੀਆਂ ਗਈਆਂ, ਪੱਗਾਂ ਲੱਥੀਆਂ ਗਈਆਂ। ਅੱਜ ਹੁਣ ਦੀ ਵੀਡੀਓ ਆ, ਘੰਟਾ ਹੋ ਗਿਆ ਵਾਇਰਲ ਹੋਈ ਨੂੰ, ਜਿਹਦੇ ਵਿੱਚ ਸ਼ਰੇਆਮ ਕਿਸਾਨਾਂ ਨਾਲ ਡਾਂਗਾਂ ਮਾਰ ਰਹੇ ਆ ਤੇ ਪੱਗਾਂ ਲਾਹ ਰਹੇ ਆ, ਨੌਜਵਾਨਾਂ ਦੇ, ਬਜ਼ੁਰਗਾਂ ਦੇ ਮਾਰ ਰਹੇ ਆ ਸ਼ਰੇਆਮ। ਤਾਂ ਹੁਣ ਕਿਹਦੇ ਕਹਿਣ ਤੇ ਹੋ ਰਿਹਾ ਹੈ? ਸੀਐਮ ਭਗਵੰਤ ਮਾਨ ਦੇ। ਅੱਜ ਹਰ ਇਨਸਾਨ, ਹਰ ਕਿਸਾਨ ਇਹਨਾਂ ਦੇ ਖਿਲਾਫ ਹੋ ਰਿਹਾ, ਕਿਉਂਕਿ ਜਦੋਂ ਦੀ ਇਹ ਸਰਕਾਰ ਆਈ ਇਹਨੇ ਅਤਿਆਚਾਰ ਕਰਿਆ। ਮੈਂ ਵੈਸੇ ਹਰ ਵੀਡੀਓ ਹਰ ਵੀਡੀਓ 'ਚ ਹੀ ਬੋਲਦਾ ਹੁੰਨਾ ਵੀ ਜਦੋਂ ਦੀ ਪੌਣੇ ਤਿੰਨ ਸਾਲ ਹੋ ਗਏ ਸਰਕਾਰ ਆਈ ਨੂੰ, ਉਦੋਂ ਦੇ ਧਰਨੇ ਲੱਗਣੇ ਬਹੁਤ ਜ਼ਿਆਦਾ ਸ਼ੁਰੂ ਹੋ ਗਏ। ਇੰਨੇ ਕਿਸੇ ਸਰਕਾਰ ਦੇ ਵਿੱਚ ਧੱਕਾ ਨਹੀਂ ਹੋਇਆ ਜਿੰਨਾ ਅੱਜ ਹੋ ਰਿਹਾ, ਕਿਉਂਕਿ ਇਹਨੇ ਵਾਅਦਾ ਕਰਿਆ ਸੀ ਲੋਕਾਂ ਨਾਲ ਵੀ ਮੈਂ ਇੱਕ ਕਿਸਾਨ ਦਾ ਪੁੱਤਰ ਆ, ਮੈਂ ਜਿਵੇਂ ਤੁਸੀਂ ਕਹੋਗੇ ਉਵੇਂ ਹੀ ਕਰਨਾਗਾ। ਤੇ ਅੱਜ ਪੁੱਛਣ ਵਾਲਾ ਹੋਵੇ ਕਿਹਦੇ ਕਹਿਣ ਤੇ ਇਹ ਡਾਂਗਾਂ ਮਾਰ ਰਹੇ ਆ ਲੋਕਾਂ ਦੇ। ਤੇ ਜਿਹੜੀ ਗੱਲ ਕਰੀਏ ਆਪਾਂ ਜ਼ਮੀਨਾਂ ਦੀ, ਜ਼ਮੀਨਾਂ ਇਹ ਕਹਿੰਦੇ ਆ ਵੀ ਤੁਹਾਨੂੰ ਜਿੰਨਾ ਮੁਆਵਜ਼ਾ ਬਣਦਾ ਓਨਾ ਨਹੀਂ ਦਿੱਤਾ ਜਾ ਰਿਹਾ, ਤਾਂ ਉਹਨਾਂ ਦੇ ਜ਼ਮੀਨਾਂ ਤੇ ਬੁਲਡੋਜ਼ਰ ਫੇਰੇ ਜਾ ਰਹੇ ਆ, ਸ਼ਰੇਆਮ ਡਾਂਗਾਂ ਮਾਰੀ ਜਾਂਦੇ ਆ। ਬਾਹਲਾ ਨਹੀਂ ਮੈਂ ਕਹਿੰਦਾ, ਨਾ ਤਾਂ ਇਹ ਦੇਖਦੇ ਆ ਬਜ਼ੁਰਗ ਪਚੱਤਰ ਸਾਲ ਦਾ, ਅੱਸੀ ਸਾਲ ਦੇ ਬਜ਼ੁਰਗਾਂ ਨੂੰ ਐ ਕੁੱਟ ਰਹੇ ਆ ਪਸ਼ੂਆਂ ਵਾਂਗੂ। ਦਸਤਾਰ ਤੱਕਾਂ ਆਪਾਂ, ਦਸਤਾਰ ਬਹੁਤ ਵੱਡੀ ਚੀਜ਼ ਆ, ਜਿਹਨੂੰ ਆਪਾਂ ਕਹਿੰਦੇ ਆ ਪੱਗ ਜੇ ਬੰਦੇ ਦੀ ਲਹਿ ਜੇ ਤਾਂ ਸਾਰੀ ਇੱਜ਼ਤ ਲਹਿਣ ਵਾਲਾ ਕੰਮ ਹੋ ਜਾਂਦਾ, ਤੇ ਇਹ ਪੁਲਿਸ ਵਾਲੇ ਲਾਹ ਰਹੇ ਆ ਉਹਨਾਂ ਦੀਆਂ ਸ਼ਰੇਆਮ। ਇਹ ਸੀਐਮ ਭਗਵੰਤ ਮਾਨ ਦੇ ਕਹਿਣ ਤੇ ਹੋ ਰਿਹਾ, ਕੱਲਾ ਮੈਂ ਨਹੀਂ ਕਹਿ ਰਿਹਾ। ਚਾਰੇ ਪਾਸੇ ਪੱਤਰਕਾਰਾਂ ਦੀਆਂ ਵੀਡੀਓ ਜਿਵੇਂ ਵਾਇਰਲ ਹੋ ਰਹੀਆਂ, ਤੇ ਆਪਣਾ ਵੀ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਪੰਜਾਬ ਦੇ ਪ੍ਰਤੀ ਹੁੰਦੀ ਹੈ ਜੋ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਆ। ਤਾਂ ਜਿਹੜਾ ਅੱਜ ਇਹ ਕਿਸਾਨਾਂ ਨੂੰ ਕਹਿੰਦਾ ਵੀ ਮੈਂ ਕਿਸਾਨਾਂ ਦਾ ਇੱਕ ਪੁੱਤਰ ਆ, ਮੈਂ ਵੀ ਕਿਸਾਨ ਦਾ ਪੁੱਤਰ ਆ, ਤੇ ਮੈਂ ਜਿਵੇਂ ਤੁਸੀਂ ਕਹਿਣਾ ਉਵੇਂ ਹੀ ਕਰੂੰਗਾ ਮੈਂ, ਇਹ ਪਹਿਲਾਂ ਕਿਹਾ ਗਿਆ ਸੀ ਜਦੋਂ ਇਹ ਜਿੱਤੇ ਸੀ। ਹੁਣ ਤਾਂ ਇਹ ਕਈ ਵਾਰ ਕਿਸਾਨਾਂ ਤੇ ਡਾਂਗਾਂ ਮਾਰ ਚੁੱਕੇ, ਅੱਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾਰਾਂ, ਜਿਹਦੇ ਚੰਡੀਗੜ੍ਹ 'ਚ ਧਰਨਾ ਲਾਇਆ ਸੀ ਮਾਸਟਰ ਮਾਸਟਰੀਆਂ ਨੇ ਤੇ ਆਪਣੇ ਬੰਨਿਓ, ਤੇ ਉਹਨਾਂ ਦੇ ਲੇਡੀਜ਼ਾਂ ਦੇ ਵੀ ਡਾਂਗਾਂ ਮਾਰੀਆਂ ਸੀ ਤੇ ਪਾਣੀ ਦੀਆਂ ਬੁਛਾਰਾਂ, ਸਿੰਘਾਂ ਦੀਆਂ ਪੱਗਾਂ, ਜਦੋਂ ਉਹਦਾ ਪ੍ਰੈਸ਼ਰ ਇੰਨਾ ਹੁੰਦਾਗਾ ਜਿਹੜਾ ਪਾਣੀ ਵਾਲਾ ਟੈਂਕ ਹੁੰਦਾ ਤੇ ਬੰਦੇ ਨੂੰ ਚੱਕ ਕੇ ਪਰੇ ਵੀ ਮਾਰ ਸਕਦਾ, ਤੇ ਪਾਣੀ ਨਾਲ ਬੁਰਾ ਹਾਲ ਕਰਤਾ। ਵਿੱਚ ਲੇਡੀਜ਼ ਸੀ ਜਿਹੜੇ ਸਾਡੇ ਸਿੱਖ ਨੌਜਵਾਨਾਂ ਦੀਆਂ ਪੱਗਾਂ ਲਾਹਤੀਆਂ ਸੀ। ਇੰਨੀ ਬੇਅਦਬੀ ਹੋ ਰਹੀ ਹੈ, ਮੈਂ ਕਹਿਣਾ ਬਹੁਤ ਧੱਕਾ ਹੋ ਰਿਹਾ ਕਿਸਾਨਾਂ ਨਾਲ।
ਗੱਲ ਹੁਣ ਇੰਨਾ ਕੁ ਆ ਵੀ ਸੀਐਮ ਭਗਵੰਤ ਮਾਨ ਨੂੰ ਇਸ ਕਰਕੇ ਨਹੀਂ ਇਹਨਾਂ ਨੇ ਸੀਐਮ ਬਣਾਇਆ ਸੀ, ਤੁਹਾਨੂੰ ਇਸ ਅਹੁਦੇ ਤੇ ਬਿਠਾਇਆ ਸੀ। ਲੋਕਾਂ ਨੇ ਇੰਨਾ ਪਿਆਰ ਸਤਿਕਾਰ ਕਰਕੇ ਵੀ ਨਵੀਂ ਪਾਰਟੀ ਚੁਣੀ ਸੀ ਵੀ ਕੁਝ ਚੰਗਾ ਕਰਨਗੇ। ਤਾਂ ਹੁਣ ਤੁਹਾਡੇ ਹੁਣ ਜੇ ਦੇ ਸੋਚਣ ਨੂੰ ਗੱਲ ਇਹ ਬਣਦੀ ਆ ਵੀ ਹੁਣ ਦੇਖੋ, ਉਹੀ ਭਗਵੰਤ ਮਾਨ ਨੇ ਇੱਕ ਰਾਖਸ਼ ਦਾ ਰੂਪ ਧਾਰ ਲਿਆ, ਤਾਂ ਜਿਹਦੇ ਵਿੱਚ ਸ਼ਰੇਆਮ ਆਪਣੇ ਪਿਓਆਂ ਦੇ ਸਮਾਨ ਲੋਕਾਂ ਨੂੰ ਵੀ ਕੁੱਟੀ ਜਾਂਦਾ। ਨਾ ਤਾਂ ਇਹ ਉਮਰ ਦਾ ਲਿਹਾਜ਼ ਕਰ ਰਹੇ ਆ, ਡਾਂਗਾਂ ਮਰੀ ਜਾਂਦੇ ਆ, ਚਲਾ ਚਲਾ ਕੇ ਮਰੀ ਜਾਂਦੇ ਆ ਪੁਲਿਸ ਪੁਲਿਸ ਵਾਲੇ ਸ਼ਰੇਆਮ, ਜਿਹਦੇ ਵਿੱਚ ਹੁਣ ਪੂਰੀ ਤਰ੍ਹਾਂ ਭਗਵੰਤ ਮਾਨ ਕਿਸਾਨਾਂ ਦਾ ਇੱਕ ਆਪਾਂ ਕਹਿ ਦਈਏ ਬਦਲਾ ਲੈ ਰਿਹਾ, ਜਿਹੜਾ ਉਹਦੇ ਮੀਟਿੰਗ ਦੇ ਵਿੱਚ ਉੱਠੇ ਸੀ, ਉਸ ਗੁੱਸੇ ਦੇ ਵਿੱਚ ਆ ਕੇ ਤੇ ਕਿਸਾਨਾਂ ਦੇ ਡਾਂਗਾਂ ਮਾਰ ਰਿਹਾ ਅੱਜ। ਇਹ ਕੋਈ ਕਿੱਥੋਂ ਦੀ ਇਹ ਨਾਇਨਸਾਫੀ ਹੈ, ਕਿੱਥੋਂ ਦਾ ਇਨਸਾਫੀ ਹੈ ਇਹ? ਮੈਂ ਗੱਲ ਇਹ ਪੁੱਛਣਾ ਚਾਹੁੰਦੇ ਆ ਵੀ ਸ਼ਰੇਆਮ ਧੱਕਾ ਕਰ ਰਹੇ ਆ ਸਾਡੇ ਜੋ ਕਿਸਾਨ ਭਰਾ। ਪਰ ਮੈਂ ਗਲਤੀ ਲੋਕਾਂ ਦੀ ਮੰਨਦਾ ਸਾਡੇ ਪੰਜਾਬ ਦੀ, ਕਿਉਂਕਿ ਜਦੋਂ ਇਹ ਜਿਵੇਂ ਇਹ ਵਾਅਦੇ ਕਰਦੇ ਆ ਲੋਕਾਂ ਨਾਲ, ਇਹਦਾ ਸ਼ੁਰੂ ਤੋਂ ਪਤਾ ਹੀ ਆ ਵੀ ਕੋਈ ਵੀ ਲੀਡਰ ਆ ਗੱਪ ਛੱਪ ਤਾਂ ਮਾਰਦੇ ਆ, ਫਿਰ ਹੀ ਲੋਕ ਇਹਨਾਂ ਚਲਸੇ ਚ ਆਉਂਦੇ ਆ। ਹੁਣ ਗੱਲ ਇੰਨੀ ਕੁ ਕਰਾਂਗੇ, ਸਾਡੇ ਹੀ ਲੋਕ ਇਹਨਾਂ ਨੂੰ ਸਿਰ ਚੜਾਉਂਦੇ ਆ। ਜਦੋਂ ਇਹ ਵੋਟਾਂ ਮੰਗਣ ਆਉਂਦੇ ਆ, ਐਂ ਕਰਕੇ ਸਾਡੀਆਂ ਮਾਤਾ ਭੈਣਾਂ ਨਾਲ ਵਾਅਦੇ ਕਰ ਲੈਂਦੇ ਆ, ਮੈਂ ਮਹੀਨੇ ਦੇ ਮਹੀਨੇ ਜੀ ਹਜ਼ਾਰ ਰੁਪਈਆ ਖਾਤਿਆਂ 'ਚ ਪਾਊਂਗਾ ਜੀ, ਬਜ਼ੁਰਗਾਂ ਨੂੰ ਪੱਚੀ ਸੌ ਪੈਨਸ਼ਨ ਦੇਊ ਜੀ, ਮੈਂ ਨੌਕਰੀਆਂ ਦੇਊਂਗਾ ਜੀ, ਮੈਂ ਪੰਤਾਲੀ ਪੰਤਾਲੀ ਹਜ਼ਾਰ ਪਤਾ ਨਹੀਂ ਲੱਖ ਕਹਿੰਦੇ ਹੁੰਦੇ ਆ ਇਹ, ਹਰ ਵਾਰ ਵੀਡੀਓ 'ਚ ਦੇਖਿਆ ਮੈਂ ਵੀ ਅਸੀਂ ਨੌਕਰੀਆਂ ਦਿੱਤੀਆਂ ਜੀ, ਹਾਲੇ ਤੱਕ ਇਹਦੀ ਕੋਈ ਨਜ਼ਰ ਨਹੀਂ ਆਈ ਨੌਕਰੀ। ਹਾਂ, ਪੰਜਾਹ ਹਜ਼ਾਰ ਨੌਕਰੀ ਦਿੱਤੀ ਐਂ ਕਹਿੰਦਾ ਹੁੰਦਾ ਮੈਂ, ਮੈਂ ਪੰਜਾਹ ਹਜ਼ਾਰ ਨੌਕਰੀ ਦਿੱਤੀ, ਮੈਨੂੰ ਤਾਂ ਅਜੇ ਤੱਕ ਇਹਦੀ ਇੱਕ ਨੌਕਰੀ ਸਾਡੇ ਪੰਜਾਬ 'ਚ ਕੋਈ ਨਹੀਂ ਲੱਗਿਆ। ਸਾਡੇ ਤਾਂ ਇੱਧਰ ਮੁੰਡੇ ਕੁੜੀਆਂ ਪੜ੍ਹ ਕੇ ਐਮ ਏ ਕਰ ਕਰਕੇ ਦਿਹਾੜੀਆਂ ਦੱਪੇ ਕਰਦੇ ਫਿਰਦੇ ਆ। ਜੇ ਕੁਝ ਚੰਗਾ ਕਰਿਆ ਹੁੰਦਾ ਤਾਂ ਲੋਕ ਤੁਹਾਨੂੰ ਮਾੜਾ ਨਹੀਂ ਕਹਿੰਦੇ ਸੀ। ਦਿੱਲੀ ਵਿੱਚ ਕੇਜਰੀਵਾਲ ਲਾਲਾ, ਉੱਥੋਂ ਉਹ ਹਾਰ ਚੁੱਕਿਆ। ਪੰਜਾਬ 'ਚ ਇਹਦੀ ਵੀ ਬਹੁਤ ਦਸ਼ਾ ਮਾੜੀ ਹੋ ਜਾਣੀ ਆ, ਕਿਉਂਕਿ ਜਿਹੜੇ ਹਿਸਾਬ ਨਾਲ ਇਹ ਅੱਤਿਆਚਾਰ ਕਰ ਰਹੇ ਲੋਕਾਂ ਤੇ। ਚਲੋ ਜੀ, ਖਾਸ ਕਰਕੇ ਜੋ ਆਪਣੀ ਪੰਜਾਬ ਦੇ ਪ੍ਰਤੀ ਗੱਲਬਾਤ ਹੁੰਦੀ ਆ, ਪੰਜਾਬ ਦੇ ਮੁੱਦਿਆਂ ਤੇ ਚੈਨਲ ਆਪਣਾ, ਜੋ ਪੰਜਾਬ 'ਚ ਹੁੰਦਾ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।